ਤੇ ਪਾਤਸ਼ਾਹ ਜੀ ਫਿਰ ਦੂਜਾ ਬਚਨ ਕਹਿ ਰਹੇ ਨੇ, ਢੱਡਾ ਢਾਹ ਉਸਾਰੇ ਆਪੇ, ਜਿਉ ਤਿਸ ਭਾਵੇ ਤਿਵੇਂ ਕਰੇ। ਇਹਦਾ ਅਰਥ ਵੀ ਉਹਦੇ ਨਾਲ ਹੀ ਮਿਲਦਾ। ਕਦੋਂ ਬਣਾਉਣਾ ਹੈ ਤੇ ਕਦੋਂ ਖਤਮ ਕਰਨਾ ਹੈ, ਉਹ ਆਪ ਹੀ ਜਾਣਦਾ, ਉਹਦੇ ਹੱਥ 'ਚ ਹੈ ਸਾਰਾ ਕੁਝ। ਢੱਡਾ ਢਾਹ ਉਸਾਰੇ ਆਪੇ, ਕਹਿੰਦੇ ਢਾਹ ਢਾਉਣਾ, ਖਤਮ ਕਰਨਾ, ਤੇ ਉਸਾਰੀ ਕਰਨਾ, ਬਣਾਉਣਾ। ਕਹਿੰਦੇ ਬਣਾਉਣ ਵਾਲਾ ਵੀ ਉਹ ਹੈ ਤੇ ਢਾਉਣ ਵਾਲਾ ਵੀ ਉਹ ਹੈ। ਜਿਉ ਤਿਸ ਭਾਵੈ ਤਿਵੇਂ ਕਰੈ, ਜਿੱਦਾਂ ਉਹਨੂੰ ਚੰਗਾ ਲੱਗਦਾ ਉਦਾਂ ਕਰਦਾ। ਉਹ ਕਿਸੇ ਦੀ ਸਲਾਹ ਨਹੀਂ ਲੈਂਦਾ, ਕੋਈ ਉਹਦਾ ਸਲਾਹਕਾਰ ਨਹੀਂ ਹੈ ਵੀ ਜੇ ਕਿਸੇ ਨੇ ਕਹਿਤਾ ਰੱਬ ਜੀ ਇਦਾਂ ਕਰ ਲਓ ਤੇ ਉਹ ਇਦਾਂ ਕਰ ਲੇਗਾ। ਨਹੀਂ, ਉਹ ਉਹਦੀ ਮੌਜ ਹੈ, ਉਹ ਜਿੱਦਾਂ ਉਹਨੂੰ ਚੰਗਾ ਲੱਗਦਾ ਉਦਾਂ ਕਰਦਾ ਹੈ, ਕਿਸੇ ਦਾ ਮੁਹਤਾਜ ਨਹੀਂ ਹੈ। ਇਸ ਕਰਕੇ ਸਤਿਗੁਰ ਕਿਰਪਾ ਕਰਦੇ ਨੇ, ਕਰ ਕਰ ਵੇਖੈ ਹੁਕਮ ਚਲਾਏ, ਤਿਸ ਨਿਸਤਾਰੇ ਜਾ ਕੋ ਨਦਰ ਕਰੇ। ਉਹਨੇ ਇਹ ਸੰਸਾਰ ਬਣਾਇਆ, ਜੀਅ ਬਣਾਏ ਹੈ, ਕਰ ਕਰ ਵੇਖੈ ਹੁਕਮ ਚਲਾਏ, ਤੇ ਸਾਰਿਆਂ ਤੇ, ਸਾਡੇ ਸਾਰਿਆਂ ਤੇ ਉਹਦਾ ਹੁਕਮ ਚੱਲ ਰਿਹਾ ਹੈ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਜੇ ਉਹਦਾ ਹੁਕਮ ਅਸਾਂ ਜਾਣ ਲਿਆ ਤੇ ਫਿਰ ਹੰਕਾਰ ਵਾਲੀ ਗੱਲ ਮੁੱਕ ਜਾਏਗੀ ਸਾਡੇ ਅੰਦਰ। ਉਹਦੇ ਹੁਕਮ 'ਚ ਸਭ ਕੁਝ ਚੱਲ ਰਿਹਾ ਹੈ, ਤਿਸ ਨਿਸਤਾਰੇ ਜਾ ਕੋ ਨਦਰ ਕਰੇ। ਫਿਰ ਪਾਤਸ਼ਾਹ ਕਹਿੰਦੇ, ਜਿਹਦੇ ਤੇ ਉਹ ਆਪਣੀ ਮਿਹਰ ਭਰੀ ਦ੍ਰਿਸ਼ਟੀ ਕਰਦਾ ਹੈ, ਮਿਹਰ ਕਰਦਾ ਹੈ, ਰਹਿਮਤ ਕਰਦਾ ਹੈ, ਉਹਦਾ ਪਾਰ ਉਤਾਰਾ ਹੁੰਦਾ ਹੈ, ਉਹਨੂੰ ਸੁੱਖ ਮਿਲਦੇ ਨੇ, ਉਹਦੇ ਅੰਦਰ ਸ਼ਾਂਤੀ ਆਉਂਦੀ ਹੈ, ਉਹਦੇ ਅੰਦਰ ਠਹਿਰਾਅ ਆਉਂਦਾ ਹੈ ਤੇ ਉਹ ਜ਼ਿੰਦਗੀ 'ਚ ਕਾਮਯਾਬ ਹੋ ਜਾਂਦਾ ਹੈ। ਤੇ ਉਹਦੀ ਨਜ਼ਰ ਲੈਣ ਵਾਸਤੇ ਉਹਨੂੰ ਸਮਝਣਾ ਪਏਗਾ, ਉਹਦੀ ਬਾਣੀ ਨੂੰ ਸਮਝਣਾ ਪਏਗਾ, ਉਹਦੀ ਬਾਣੀ ਦੇ ਸਿਧਾਂਤਾਂ ਨੂੰ ਸਮਝਣਾ ਪਏਗਾ। ਸੋ ਆਪਾਂ ਇਹ ਅੱਖਰਾਂ ਦੀ ਜਿਹੜਾ ਗਿਆਨ ਹੈ ਨਾ, 35 ਅੱਖਰਾਂ ਦਾ, ਉਹ ਯਾਦ ਰੱਖਣਾ ਹੈ ਤੇ ਉਹਨੂੰ ਗਿਆਨ ਨੂੰ ਆਪਣੇ ਹਿਰਦੇ 'ਚ ਵਸਾਉਣਾ ਹੈ। ਅੱਜ ਭਾਵੇਂ ਤੁਹਾਨੂੰ ਨਹੀਂ ਸਮਝ ਆਉਣਾ, ਅੱਜ ਇਹਦਾ ਮਤਲਬ ਨਹੀਂ ਸਮਝ ਆਉਣਾ, ਬਹੁਤ ਘੱਟ ਆਉਣਾ, ਪਰ ਜ਼ਿੰਦਗੀ 'ਚ ਜੇ ਤੁਸੀਂ ਇਹਨੂੰ ਸਮਝ ਲਿਆ ਨਾ, ਫਿਰ ਅੱਗੇ ਜਾ ਕੇ ਬਹੁਤ ਕੰਮ ਆਏਗਾ ਤੁਹਾਡੇ ਜ਼ਿੰਦਗੀ ਦੇ ਵਿੱਚ, ਬੜਾ ਕੰਮ ਆਉਣਾ ਹੈ। ਕਈ ਵਾਰ ਬੰਦੇ ਨੂੰ ਫਿਰ ਪਛਤਾਵਾ ਆਉਂਦਾ ਕਿ ਕਾਸ਼ ਮੈਂ ਉਦੋਂ ਸਮਝ ਲੈਂਦਾ, ਉਦੋਂ ਮੈਂ ਕਰ ਲੈਂਦਾ, ਹੈਨਾ। ਬਾਅਦ ਸਮਾਂ ਲੰਘ ਜਾਂਦਾ ਕੋਲੋਂ, ਬੰਦਾ ਆਪਣੇ ਕੰਮਾਂ ਕਾਰਾਂ 'ਚ ਪੈ ਜਾਂਦਾ, ਫਿਰ ਨਹੀਂ ਸਮਾਂ ਉਹਦੇ ਕੋਲ ਸਮਝਣ ਵਾਸਤੇ। ਇਸ ਕਰਕੇ ਇਹਨਾਂ ਗੱਲਾਂ ਨੂੰ ਨੋਟ ਕਰਿਆ ਕਰੋ। ਬਸ ਆਪਣੇ ਕੋਲ 2-4 ਦਿਨ ਹੈ, ਉਦੋਂ ਬਾਅਦ ਮੇਰਾ ਲੈਕਚਰ ਖਤਮ ਹੋ ਜਾਣਾ, ਨਹੀਂ ਸੁਣਨ ਨੂੰ ਮਿਲਣਾ ਤੁਹਾਨੂੰ, ਹੈ ਕਿ ਨਹੀਂ? ਫਿਰ ਤੁਸੀਂ ਸਕੂਲਾਂ ਨੂੰ ਚਲੇ ਜਾਣਾ, ਫਿਰ ਆਪਣੇ ਸਕੂਲ ਵਾਲਿਆਂ ਦਾ ਲੈਕਚਰ ਸੁਣਿਓ, ਤੇ ਉਹ ਵੀ ਗੱਲਾਂ ਜ਼ਰੂਰੀ ਨੇ ਤੇ ਆਹ ਗੱਲਾਂ ਵੀ ਜਿਹੜੀਆਂ ਤੁਹਾਡੇ ਕੰਮ ਆਉਣ ਵਾਲੀਆਂ ਨੇ। ਸੋ ਇੱਥੇ ਮੈਂ ਹੁਣ ਫਤਿਹ ਬੁਲਾਉਣਾ, ਫਿਰ ਆਪਾਂ ਹੁਣ ਜਲ ਪਾਣੀ ਛਕਣ ਵਾਸਤੇ ਚੱਲਾਂਗੇ ਥੱਲੇ, ਤੇ ਫਿਰ ਦੁਬਾਰਾ ਕਲਾਸ 'ਚ ਸਭ ਨੇ ਇਦਾਂ ਹੀ ਹਾਜ਼ਰੀ ਲਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।